ਹਾਂਜੀ ਸਰ ਜੀ, ਅੱਜ ਉਹ ਫਲੈਗ ਮਾਰਚ ਕਰ ਰਹੇ ਹੋ ਤੇ ਰੂਟੀਨ ਦੀ ਚੈਕਿੰਗ ਕਰ ਰਹੇ ਹੋ, ਕੀ ਕੀ- ਕੀ ਮਸਲਾ ਹੈ? ਦੇਖਣਾ Sunam live telecast, ਫਲੈਗ ਮਾਰਚ ਕਰ ਰਹੇ ਹੈ ਕ੍ਰਾਈਮ
ਜਿਹੜੇ ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਆ, ਉਹਦੇ ਮੱਦੇ ਨਜ਼ਰ ਇਲੈਕਸ਼ਨ ਕਮਿਸ਼ਨ ਔਰ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਅ, ਸੰਗਰੂਰ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਇਹ ਚੈਕਿੰਗ ਔਰ ਫਲੈਗ ਮਾਰਚ ਕੀਤਾ ਜਾ ਰਿਹਾ, ਤਾਂ ਜੋ ਪਬਲਿਕ ਨੂੰ ਸੇਫ ਮਹਿਸੂਸ ਹੋਵੇ, ਪਬਲਿਕ ਹੈ ਜਿਹੜੀ ਸੁਰੱਖਿਅਤ ਮਹਿਸੂਸ ਕਰੇ ਆਪਣੇ ਆਪ ਨੂੰ ਔਰ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ ਪੋਲਿੰਗ ਬੂਥ ਤੇ ਜਾ ਕੇ ਆਪਣੀ ਵੋਟ ਪੋਲ ਕਰ ਸਕੇ।
ਪੁਲਿਸ।
ਸੋ ਇਸ ਲਈ ਜਿਹੜਾ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਸਿਟੀ ਸੁਨਾਮ ਦੇ ਵਿੱਚ, ਔਰ ਤਾਂ ਕਿ ਅਸੀਂ ਪਬਲਿਕ ਨੂੰ ਇਹ ਮੈਸੇਜ ਦੇ ਸਕੀਏ ਕਿ ਤੁਸੀਂ ਸਾਡੇ ਹੁੰਦਿਆਂ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਝਿਜਕ ਦੇ ਆਪਣੀ ਵੋਟ ਪੋਲ ਕਰ ਸਕਦੇ ਹੋ। ਧੰਨਵਾਦ।
ਆ ਤੁਸੀਂ ਖੜੇ ਹੋ, ਤੁਸੀਂ ਖੜੇ ਹੋ ਉੱਥੇ ਬਸ। ਹਾਂ, ਠੀਕ ਆ, ਆ ਗਏ, ਆ ਗਏ ਅਸੀਂ। ਖੋਲ ਕੇ ਕਰਾਓ ਗੱਡੀ।